ਕਲਯੁੱਗ ਕੁਝ ਅਲੱਗ ਨਹੀਂ ਹੈਗਾ, ਆਹੀ ਕਲਯੁੱਗ ਆ ਜਿਹੜਾ ਕਿ ਅਸੀਂ ਦੁਨੀਆ ਦੇ ਵਿੱਚ ਸੁਣਦੇ ਹਾਂ ਤੇ ਵਿਚਰਦੇ ਹਾਂ ਇਸੇ ਕਲਯੁੱਗ ਦੇ ਵਿੱਚ। ਆਹ ਤੁਸੀਂ ਵੀਡੀਓ ਦੇਖ ਲਓ, ਰੋਂਗਟੇ ਖੜੇ ਕਰਨੇ ਵਾਲਾ ਵੀਡੀਓ ਆ ਕਿ ਬਾਰਾਂ ਸਾਲ ਦੀ ਬੱਚੀ ਨੇ ਦਿੱਤਾ ਬੱਚੇ ਨੂੰ ਜਨਮ। ਆ ਵੀਡੀਓ ਤੁਸੀਂ ਦੇਖੋ ਮਾੜਾ ਜਿਹਾ, ਸੁਣੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਜਦੋਂ ਘਰਦਿਆਂ ਨੂੰ ਪਤਾ ਚੱਲਿਆ ਕਿ ਇਹ ਕਿੱਦਾਂ ਵਾਕਾ ਤੇ ਕੀ ਕਿਵੇਂ ਹੋ ਗਿਆ। ਆ ਦੇਖੋ ਜੀ ਸਾਰਾ ਵੀਡੀਓ, ਜੁੜੇ ਰਹੋ ਸਾਡੇ ਨਾਲ।
ਦੇ ਵਿੱਚ ਬਾਰਾਂ ਸਾਲ ਦੀ ਬੱਚੀ ਦੇ ਵੱਲੋਂ ਬੱਚੇ ਨੂੰ ਜਨਮ ਦਿੱਤਾ ਗਿਆ ਅਤੇ ਜਦੋਂ ਬੱਚੀ ਦੀ ਡਿਲੀਵਰੀ ਹੋਈ ਤਾਂ ਇਹ ਘਟਨਾ ਦੇਖ ਡਾਕਟਰ ਵੀ ਹੱਕੇ ਬੱਕੇ ਰਹਿ ਗਏ ਕਿ ਜਿਹੜੀ ਬੱਚੀ ਹਾਲੇ ਖੁਦ ਨਾਬਾਲਗ ਹੈ, ਸਿਰਫ ਬਾਰਾਂ ਸਾਲ ਦੀ ਹੈ, ਉਹ ਇੱਕ ਬੱਚੇ ਨੂੰ ਜਨਮ ਕਿਵੇਂ ਦੇ ਸਕਦੀ ਹੈ।
ਨਵੀਂ ਰਿਪੋਰਟ ਨਿਕਲ ਕੇ ਆਈ ਹੈ ਜੀ ਕੈਨੇਡਾ ਵੱਲੋਂ।
ਜਦ ਬੱਚੀ ਦੇ ਮਾਤਾ-ਪਿਤਾ ਤੋਂ ਇਸ ਘਟਨਾ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਬੱਚੀ ਦੇ ਮਾਂ ਨਹੀਂ ਹੈ ਅਤੇ ਉਸਦੇ ਪਿਤਾ ਨੂੰ ਨਹੀਂ ਪਤਾ ਸੀ ਕਿ ਬੱਚੀ ਪਿਛਲੇ ਸੱਤ ਮਹੀਨਿਆਂ ਤੋਂ ਪ੍ਰੈਗਨੈਂਟ ਹੈ, ਗਰਭਵਤੀ ਹੈਗੀ। ਤੇ ਇਸ ਦੇ ਚਲਦਿਆਂ ਜਦੋਂ ਬੱਚੀ ਨੂੰ ਦਰਦ ਹੋਇਆ ਤਾਂ ਉਸਦੇ ਪਿਤਾ ਨੇ ਉਸਨੂੰ ਹਸਪਤਾਲ ਭਰਤੀ ਕਰਵਾਇਆ ਤੇ ਬੱਚੀ ਨੇ ਉੱਥੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ।
ਟੈਂਟਾਂ 'ਚ ਰਹਿਣ ਨੂੰ ਮਜਬੂਰ ਹੋਏ ਪਏ ਆ ਟੈਂਟਾਂ ਵਿੱਚ ਬੱਚੇ, ਹਾਲਤ ਦੇਖ ਲਓ, ਜੰਗਲਾਂ 'ਚ ਰਹਿ ਰਹੇ ਆ ਟੈਂਟਾਂ 'ਚ।
ਜਿਸ ਤੋਂ ਬਾਅਦ ਬੱਚੀ ਤੋਂ ਪੁੱਛਗਿੱਛ ਕੀਤੀ ਗਈ ਤਾਂ ਬੱਚੀ ਨੇ ਦੱਸਿਆ ਕਿ ਜਦੋਂ ਉਹ ਬਾਹਰ ਖੁੱਲੇ ਦੇ ਵਿੱਚ ਜਦੋਂ ਵਾਸ਼ਰੂਮ ਜਾਂਦੀ ਸੀ ਤਾਂ ਅ, ਜਿਹੜਾ ਹੈਗਾ ਕੁਝ ਇੱਕ ਦੋ ਵਾਰ ਜਿਹੜਾ ਹੈ ਕਿਸੇ ਘਟੀਆ ਬੰਦੇ ਨੇ ਉਸਦੇ ਨਾਲ ਘਿਨਾਉਣੀ ਕਰਤੂਤ ਕੀਤੀ ਹੈ। ਇਸ ਸੰਬੰਧੀ ਕੀ ਕਹਿਣਾ ਹੈ ਡਾਕਟਰਾਂ ਦਾ ਜਾਂ ਫਿਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਸ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ, ਤੁਸੀਂ ਵੀ ਸੁਣੋ।
ਤਰਾਸਦੀ ਦੇਖੋ ਪੰਜਾਬ ਦੀ, ਇਹ ਤਰਾਸਦੀ ਆ,
ਵੀ ਜੀ ਕੱਲ ਮੈਨੂੰ ਇੱਕ ਫੋਨ ਆਇਆ, ਮੈਂ ਲੁਧਿਆਣੇ ਵਿੱਚ ਸੀਗਾ ਤੇ ਇੱਥੇ ਸੇਵਾਦਾਰ ਸਾਡੇ ਮੌਜੂਦ ਸੀਗੇ ਤੇ ਸਾਨੂੰ ਫੋਨ ਆਇਆ ਕਿ
ਹੋਰ ਕੀ ਹੋ ਸਕਦਾ।
ਬੱਚੇ ਨੂੰ
ਇੱਕ ਬਾਰਾਂ ਸਾਲ ਦੀ ਬੱਚੀ ਹੈ ਅ, ਜਿਹਨੂੰ ਕਿ ਇੱਕ ਬੇਬੀ ਹੋਇਆ। ਸੋ ਉਸ ਟਾਈਮ ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ ਕਿ ਬਾਰਾਂ ਸਾਲ ਦੀ ਬੱਚੀ ਹੈ ਤੇ ਉਹਨੂੰ ਮਤਲਬ ਕਿ ਬੱਚਾ ਹੋਇਆ। ਸੋ ਉਸੇ ਟਾਈਮ ਮੈਂ ਕਿਹਾ ਚਲੋ ਮੈਂ ਆ ਰਿਹਾ ਤੇ ਇੱਥੇ ਢਾਈ ਤੋਂ ਤਿੰਨ ਘੰਟੇ ਬਾਅਦ ਮੈਂ ਪਹੁੰਚਿਆ ਤੇ ਸਾਰੇ ਹਾਲਾਤਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਬੱਚੀ ਨੂੰ ਪੁੱਛਿਆ ਵੀ ਹਾਂ ਬੇਟੇ ਵੀ ਕਿਸ ਤਰ੍ਹਾਂ ਹੋਇਆ, ਕੀ ਹੋਇਆ, ਵੀ ਇਹ ਇਹ ਬੱਚਾ ਕਿਸ ਤਰ੍ਹਾਂ ਕਿਹਦਾ ਹੈਗਾ। ਉਹ ਬੱਚੀ ਕੁਝ ਦੱਸ ਨਹੀਂ ਪਾ ਰਹੀ। ਬੱਚੀ ਨੇ ਇੰਨੀ ਗੱਲ ਦੱਸੀ ਹੈ ਕਿ ਖੁੱਲੇ ਦੇ ਵਿੱਚ ਉਹ ਜਿਹੜੀ ਹੈ ਸ਼ੌਚ ਕਰਨ ਜਾਂਦੀ ਸੀ ਤੇ ਜਿੱਥੇ ਕਿ ਉਹਦੇ ਨਾਲ ਦੋ ਕੁ ਵਾਰੀ ਜਿਹੜਾ ਹੈ ਗਲਤ ਕੰਮ ਹੋਇਆ। ਸੋ ਇਹ ਕਾਫੀ ਹੈਰਾਨਗੀ ਵਾਲੀ ਗੱਲ ਹੈ ਕਿ ਅ, ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਹੈਗੇ ਨੇ ਕਿ ਜਿਹੜੇ ਛੋਟੀ ਛੋਟੀ ਬੱਚੀਆਂ, ਜਿਹੜੇ ਬਾਰਾਂ ਸਾਲ ਦੀ ਬੱਚੀ ਨੂੰ ਵੀ ਜਿਹੜਾ ਨਹੀਂ ਛੱਡਿਆ। ਸੋ ਇਹ ਕਾਫੀ ਹੈਰਾਨਗੀ ਵਾਲੀ ਗੱਲ ਹੈ ਤੇ ਮੈਂ ਇਹ ਪ੍ਰਸ਼ਾਸਨ ਕੋਲੋਂ ਇਹ ਚਾਹੂੰਗਾ ਕਿ ਇਹਦੇ ਬਰਖਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਪੂਰੀ ਇਨਕੁਆਇਰੀ ਕੀਤੀ ਜਾਵੇ ਕਿ ਹੋਏ ਕੁਛ ਕਿਸ ਤਰ੍ਹਾਂ ਹੋਇਆ, ਇਹ ਕੌਣ ਤੱਤਵ ਨੇ।
ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਮਿਲ ਰਿਹਾ ਜੀ ਕਿਸੇ ਲੀਡਰ ਦੇ ਨਾਲ ਜਾਂ ਮੰਤਰੀ ਦੇ ਨਾਲ ਕਿਸੇ ਜਾਂ ਮੁੱਖ ਮੰਤਰੀ ਨੂੰ ਇਹਦੀ ਕੋਈ ਲੈਟਰ ਲਿਖੀ ਜਾਏਗੀ, ਇਹਦੀ ਜਾਂਚ ਕੀਤੀ ਜਾਵੇ?
ਨਹੀਂ ਹਜੇ ਜੀ ਇਹ ਸਰ ਕੱਲ ਸ਼ਾਮ ਦਾ ਮਾਮਲਾ ਇਹ। ਸੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਲੈਟਰ ਦੇਵਾਂਗੇ ਤੇ ਇੱਥੇ ਅ, ਜਿਹੜੀ ਜੋ ਵੀ ਲੋਕਲ ਇੱਥੇ ਹੈਗੇ ਨੇ, ਜੋ ਵੀ ਪੰਜਾਬ ਦੇ ਜਿਹੜੇ ਅਹੁਦੇਦਾਰ ਜਿਹੜੇ ਅਹੁਦੇ ਨੇ, ਅਸੀਂ ਸਾਰਿਆਂ ਨੂੰ ਜਿਹੜੀ ਉਹ ਲੈਟਰ ਭੇਜਾਂਗੇ ਆਪਣੇ ਵੱਲੋਂ।
ਨਵੀਂ ਰਿਪੋਰਟ ਨਿਕਲ ਕੇ ਆਈ ਹੈ ਜੀ ਕੈਨੇਡਾ ਵੱਲੋਂ।
ਤੇ ਸਾਨੂੰ ਪੁਲਿਸ ਦਾ ਸਹਿਯੋਗ ਜਿਹੜਾ ਹੈ ਉਹ ਬਹੁਤ ਵਧੀਆ ਮਿਲ ਰਿਹਾ ਹੈ। ਕੱਲ ਸ਼ਾਮੀ ਫੋਨ ਕੀਤਾ ਤੇ ਇੱਥੇ ਪੁਲਿਸ ਆਈ ਸੀ ਸੋ ਉਹਨਾਂ ਨੇ ਅ, ਬਹੁਤ ਵਧੀਆ ਟਰੀਟ ਕੀਤਾ, ਬਹੁਤ ਵਧੀਆ ਤਰੀਕੇ ਨਾਲ ਇਨਕੁਆਇਰੀ ਕੀਤੀ ਹੈ ਤੇ ਇਨਕੁਆਇਰੀ ਚੱਲ ਰਹੀ ਹੈ।
ਟੈਂਟਾਂ 'ਚ ਰਹਿਣ ਨੂੰ ਮਜਬੂਰ ਹੋਏ ਪਏ ਆ ਟੈਂਟਾਂ ਵਿੱਚ ਬੱਚੇ।
ਜਿੱਥੋਂ ਦਾ ਇਹ ਪਰਿਵਾਰ ਰਹਿਣ ਵਾਲਾ, ਉੱਥੋਂ ਦੇ ਕਿਸੇ ਪੁਲਿਸ ਅਧਿਕਾਰੀ ਨਾਲ ਜਾਂ ਕਿਸੇ ਨਾਲ, ਸੀਨੀਅਰ ਅਧਿਕਾਰੀ ਨਾਲ ਤੁਹਾਡੀ ਕੋਈ ਗੱਲ ਹੋਈ ਹੈ?
ਹਾਲਤ ਵੇਖ ਲਓ, ਜੰਗਲਾਂ 'ਚ ਰਹਿ ਰਹੇ ਟੈਂਟਾਂ 'ਚ।
ਇਹ ਕਪੂਰਥਲੇ ਤੋਂ ਇਹ ਪੁਲਿਸ ਆਈ ਸੀ ਜੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ ਜੀ। ਸੋ ਉਹਨਾਂ ਨੇ ਅ, ਪੂਰਾ ਆਸ਼ਵਾਸਨ ਦਿੱਤਾ ਕਿ ਇਹ ਕੇਸ ਦੀ ਜੜ੍ਹ ਤੱਕ ਪਹੁੰਚਿਆ ਜਾਵੇਗਾ ਤੇ ਜੋ ਵੀ ਦੋਸ਼ੀ ਹੋਏਗਾ, ਉਹਦੇ ਬਰਖਲਾਫ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇ।
ਪਰਿਵਾਰ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਇਹ ਬਹੁਤ ਹੀ ਗਰੀਬ ਨੇ ਜੀ, ਬਹੁਤ ਹੀ ਪੂਅਰ ਪਰਸਨ ਹੈ, ਬਹੁਤ ਹੀ ਗਰੀਬ ਹੈ ਜੀ, ਮਤਲਬ ਹੱਦ ਤੋਂ ਜ਼ਿਆਦਾ ਗਰੀਬ ਹੈ।
ਤੇ ਲੜਕੀ ਦੀ ਮਾਤਾ ਹੈ?
ਨਹੀਂ ਜੀ, ਅ, ਲੜਕੀ ਦੇ ਦੱਸਣ ਦੇ ਹਿਸਾਬ ਨਾਲ ਅ, ਜਿਹੜੀ ਲੜਕੀ ਦੀ ਮਾਤਾ ਹੈ ਉਹ ਅ, ਕਿਤੇ ਚਲੀ ਗਈ ਹੈ, ਬਟ ਜਿਹੜੀ ਅ, ਜਿਹੜਾ ਲੜਕੀ ਦਾ ਅ, ਪਿਓ ਹੈਗਾ, ਉਹਨੇ ਦੱਸਿਆ ਕਿ ਉਹਦੀ ਮਿਸਿਸ ਦੀ ਡੈਥ ਹੋ ਚੁੱਕੀ ਹੈ।
ਤਰਾਸਦੀ ਦੇਖੋ ਪੰਜਾਬ ਦੀ, ਇਹ ਤਰਾਸਦੀ ਆ, ਹੋਰ ਕੀ ਹੋ ਸਕਦਾ।
ਇਹ ਕਿੰਨੇ ਭੈਣ ਭਰਾ ਨੇ?
ਇਹ ਦੋ, ਇੱਕ ਤਿੰਨ ਭੈਣ ਭਰਾ ਟੋਟਲ ਜੀ। ਲੜਕੀ ਦੇ ਦੱਸਣ ਦੱਸਣ ਦੇ ਹਿਸਾਬ ਨਾਲ ਇਹ ਟੋਟਲ ਤਿੰਨ ਭੈਣ ਭਰਾ ਨੇ, ਦੋ ਜਾ ਚੁੱਕੇ ਨੇ ਛੱਡ ਕੇ ਤੇ ਇੱਕ ਇਹ ਲੜਕੀ ਆਪ ਹੈ।
ਤੇ ਇਹ ਸਭ ਤੋਂ ਵੱ- ਇਹ ਸਭ ਤੋਂ ਵੱਡੀ ਸੀ?
ਇਹ ਸਭ ਤੋਂ ਵੱਡੀ ਹੈ।
ਸਹਿਯੋਗ ਮਿਲ ਰਿਹਾ ਜੀ ਸਾਰਾ ਦਾ। ਤੁਹਾਡਾ ਤੁਹਾਡਾ ਪ੍ਰਸ਼ਾਸਨ ਨੂੰ ਕੀ ਮੈਸੇਜ ਹੈਗਾ ਆ, ਕੀ ਮੈਸੇਜ?
ਪ੍ਰਸ਼ਾਸਨ ਨੂੰ ਵੀਰ ਜੀ ਮੇਰਾ ਇਹੀ ਮੈਸੇਜ ਹੈ ਕਿ ਜੋ ਇਹੋ ਜਿਹੇ ਜਿਹੜੇ ਵਾਕਿਏ ਹੋ ਰਹੇ ਨੇ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਉਹ ਰੋਕਿਆ ਜਾਵੇ। ਜੋ ਇਹ ਅਤਿਆਚਾਰ ਜਿਹੜੀ ਉਹ ਗਰੀਬ ਕੁੜੀਆਂ ਨਾਲ ਹੋ ਰਿਹਾ ਜਾਂ ਖੁੱਲ੍ਹੇ ਖੁੱਲ੍ਹੇ ਵਿੱਚ ਅਗਲੀ ਸੋਚ ਦੇ ਵਿੱਚ ਜਾ ਰਹੀ ਹੈ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਅਤਿਆਚਾਰ ਜਿਹੜਾ ਹੈ ਉਹ ਰੋਕਿਆ ਜਾਵੇ।
सेवा के लिए अमृतसर आए लुधियाना से, तो यहाँ पर नीडी पेशेंट को हम मेडिसिन फ्री उपलब्ध कराते हैं। तो हुआ ये था कि हमने एक केस देखा, काफ़ी ही उलझा हुआ केस था। एम्बुलेंस से एक केस आया था। एक लड़की थी बारह साल की, उसके हाथ में बच्चा था, प्री मैच्योर बेबी, और लड़की के पिता थे उसके साथ। जब हमने जानने की कोशिश की कि अ, क्या मैटर है, तो उन्होंने पहले कुछ नहीं बताया। फिर जिस तरह के डॉक्टर हमें बता देते हैं कि यहाँ वार्ड में कौन कौन नीडी पेशेंट है, आप इनकी हेल्प कर दो, तो डॉक्टर ने हमें बताया कि इस पेशेंट को ना आपकी हेल्प की बहुत ही ज़्यादा ज़रूरत है, क्योंकि ये खर्चा नहीं उठा पाएंगे बाहर का।
ਨਵੀਂ ਰਿਪੋਰਟ ਨਿਕਲ ਕੇ ਆਈ ਆ ਜੀ ਕੈਨੇਡਾ ਵੱਲੋਂ।
फिर जब हमने केस सुना तो वाकई में मेरा खुद भी दिमाग ख़राब हो गया कि मतलब आज की दुनिया में ये हो क्या रहा है। एक बारह साल की बच्ची पिछले सात महीने से प्रेग्नेंट थी और उसके पिता को पता ही नहीं था, जो उसके पिता के बयान थे।
ਟੈਂਟਾਂ 'ਚ ਰਹਿਣ ਨੂੰ ਮਜਬੂਰ ਹੋਏ ਪਏ ਆ ਟੈਂਟਾਂ ਵਿੱਚ ਬੱਚੇ।
हमने उसके पिता से जानने की कोशिश की, उन्होंने कहा कि आज डिलीवरी हुई है सुबह, तो मुझे पता चला कि ये प्रेग्नेंट थी।
ਹਾਲਤ ਵੇਖ ਲਓ, ਜੰਗਲਾਂ 'ਚ ਰਹਿ ਰਹੇ ਟੈਂਟਾਂ 'ਚ।
तो हमारा तो मतलब सुनकर ही हम हैरान थे। फिर हमने अपनी टीम को इन्फॉर्म किया, सीनियर सर को हमने बुलाया और पुलिस तक भी, हॉस्पिटल वालों ने पुलिस की भी सहायता ली और पुलिस वालों ने काफ़ी अच्छे से सहायता की और फिलहाल इलाज चल रहा है।
क्या कंडीशन क्या है बच्चे की और माँ की, क्या कंडीशन है?
बच्ची जो बच्चा है, बच्चा अभी सीरियस है, कुछ कह नहीं सकते। प्रीमैच्योर बेबी है, उसका वेट बहुत कम है, आठ सौ ग्राम।
ਤਰਾਸਦੀ ਦੇਖੋ।